ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ? ਅੱਜ ਲੱਗੇ ਹੋਰ ਇੱਕ ਕਿਆਰੀ ਬੀਜਣ 126 ਝੋਨੇ ਦੀ। ਅੱਜ ਆਹ ਬੀਜਾਂਗੇ ਤਾਂ 4-5 ਦਿਨ ਬਾਅਦ ਠਹਿਰ ਕੇ ਫੇਰ ਆਹ ਬੀਜ ਦਾਂਗੇ। ਆਹ ਵਾਲੀ ਬਹੁਤ ਵਧੀਆ ਹਰੀ ਹੋ ਗਈ, ਦੇਖੋ, ਆਹ ਦੇਖੋ ਕਿੱਡੀ ਸੋਹਣੀ ਹਰੀ ਹੋਈ ਆ। ਆਹ ਵੀ ਉੱਗ ਪਈ ਆ ਪੂਰੀ, ਇਹਨੂੰ ਪਾਣੀ ਲੱਗਦਾ ਪਿਆ, ਬਸ ਪਾਣੀ ਲਾ ਕੇ ਆਪਾਂ ਕੱਢ ਦੇਣਾ ਪਾਣੀ ਬਾਹਰ ਹੁਣੇ। ਤੇ ਪਨੀਰੀ ਵਧੀਆ ਜੰਮੀ ਜਾਂਦੀ ਆਪਣੇ। ਅੱਜ ਲੱਗੇ ਆ ਬੀਜਣ ਹੋਰ ਇੱਕ ਕਿਆਰੀ ਬੀਜ ਕੇ, ਇੱਧਰ ਥੋੜ੍ਹੀ ਥੋੜ੍ਹੀ ਕਰਕੇ ਬੀਜੀ ਜਾਣੀ ਆਪਾਂ। ਬੀਜਦੇ ਆ, ਦਿੰਨੇ ਆ ਛੱਟਾ, ਫਿਰ ਤੁਹਾਨੂੰ ਦਿਖਾਉਂਦੇ ਆ। ਪਹਿਲੀ ਪਨੀਰੀ ਵਧੀਆ ਹਰੀ ਹੋ ਗਈ ਆ। ਉੱਦਾਂ ਪਾਣੀ ਪਾ ਪਾ ਕੇ ਆਪਾਂ ਕੱਢ ਦਈਦਾ ਵਾ, ਦੁਪਹਿਰ ਨੂੰ ਪਾਣੀ ਖੜ੍ਹਾ ਨਹੀਂ ਕਰੀਦਾ, ਇਸੇ ਕਰਕੇ ਬਚਾਅ ਵਾ ਹਲੇ, ਨਹੀਂ ਤਾਂ ਉੱਦਾਂ ਪੀਲੀ ਪੀਲੀ ਹੋ ਜਾਣੀ ਸੀਗੀ। ਅਜੀਤ, ਭਰ ਗਈ ਲੱਗਦਾ ਕਿਆਰੀ, ਬੰਦ ਕਰਿਆ, ਉਹਦੇ ਵਾਧੂ ਹੋ ਗਿਆ ਪਾਣੀ। ਭੱਜ ਕੇ ਉਹ ਪਰਲੀ ਨੂੰ ਮੋੜ ਆ ਨਾ। ਬਾਹਲਾ ਖੜ੍ਹਾ ਨਾ ਕਰ ਇਹਨੂੰ, ਆਪਾਂ ਪਾਣੀ ਕੱਢ ਦੇਣਾ ਵੀ ਹੁਣੇ ਆਪਾਂ। ਭੱਜ ਕੇ ਕਰਿਆ ਬੰਦ। ਕਰਿਆ ਬੰਦ, ਆਪਾਂ ਪਾਣੀ ਤੇ ਕੱਢ ਕੇ ਆਈਏ, ਨੱਕਾ ਮੋੜ, ਪਹਿਲਾਂ ਪਾਣੀ ਕੱਢੀਏ ਬੀਜ ਦਾ ਨਾ। ਮਾੜਾ ਸੁੱਕ ਜੂਗਾ, ਉਹ ਛੱਟਾ ਵਧੀਆ ਦੇ ਹੁੰਦਾ। ਨੱਕਾ ਮੋੜ, ਆ ਚੱਲੀਏ, ਪਹਿਲਾਂ ਪਾਣੀ ਕੱਢ ਕੇ ਆਈਏ, ਟੱਬ ਖਾਲੀ ਕਰਕੇ ਆਈਏ। ਖਾਲੀ ਕਰਕੇ ਟਰੈਕਟਰ ਤੇ ਰੱਖ ਕੇ ਲਿਆਉਣੇ ਨਾਲ ਈ। ਟਰੈਕਟਰ ਸੱਚ ਲਿਆਉਣਾ ਈ ਪੈਣਾ ਵਾ। ਟਰਾਲੀ ਉਹ ਲਿਆਉਣੀ ਆ ਸਵਾਹ ਵਾਲੀ। ਮੋੜ ਦੇ, ਮੋੜ ਦੇ। ਆਹ ਦਵਾਈ ਵਧੀਆ, ਦਵਾਈ ਆ ਸਾਰੀ ਬੂਟਿਆਂ ਦੀ, ਬਹੁਤ ਵਧੀਆ ਦਵਾਈ ਆ।
ਭਰਦੇ ਆ ਵਿੱਚੋਂ ਤੁਲਸੀ ਜੀ।
ਨਹੀਂ, ਥੋੜ੍ਹਾ ਹੋਰ ਅੱਗੇ ਕਰ। ਥੋੜ੍ਹਾ ਅੱਗੇ ਕਰ, ਇੱਧਰ ਆ ਗਿਆ ਪਰਚ ਤੇ। ਥੋੜ੍ਹਾ ਖਿੱਚ ਹੋਰ। ਉਹ ਰਹਿਣ ਦੇ, ਕੋ ਪੱਟੀ ਇਹਨਾਂ ਨੂੰ।
ਤੇ ਹੋਰ ਇਹਨੂੰ ਕੀ ਕਰਨਾ ਸਾਰਾ?
ਪੂਦਨਾ ਖਰਾਬ ਹੋ ਗਿਆ ਉਦਾਂ। ਆਹ ਉਰੇ ਵੀ ਪੱਟ ਫੇਰ ਇੱਧਰੋਂ ਵੀ। ਆਹ ਵੱਡਾ ਗੁੱਛਾ ਖਿੱਚ, ਜਿਹੜਾ ਫੁੱਲ ਨਿਕਲਿਆ। ਹਾਂ, ਇਹਨੂੰ ਪੂਦਨਾ ਨੱਪਦਾ ਮੈਨੂੰ ਸਾਰਾ ਜਾਂਦਾ। ਬਸ, ਬਸ, ਬਸ। ਕਰਦੇ, ਕਰਦੇ ਖਾਲੀ।
ਬ੍ਰਦਰ ਲਈ ਵੀ ਪਵਾ ਲਓ, ਮੈਨੂੰ ਉਹਨਾਂ ਨੇ ਤੋਰਨਾ, ਪਾਣੀ ਲੈ ਗਿਆ।
ਭਰ ਦੇ ਗਲਾਸ। ਚੱਕ ਦੇ, ਚੱਕੀ ਆ, ਚੱਕੀ ਆ।
ਤੁਸੀਂ ਪਾਣੀ ਲੈ ਕੇ ਜਾਣਾ ਨਾਲ?
ਹਾਂ, ਲੈ ਕੇ ਜਾਣਾ।
ਤੇ ਆਹ ਬੋਤਲ ਚ ਪਾ ਦਿੰਨੀ ਆ, ਤੇ ਬਰਫ਼ ਵੀ ਜੰਮੀ ਆ।
ਪਤਲਾ ਪਤਲਾ ਹੋ ਗਿਆ, ਫੇਰ ਲਾ ਦਾਂਗੇ ਪਰਸੋਂ ਨੂੰ।
ਖੜਾ ਸਾਹਣ ਆਪਣਾ ਆਇਆ ਕਿਰਾਇਆ ਮਾਰ ਕੇ। ਸਾਹਣ ਇੱਧਰ ਖੜਾ, ਮਿੱਟੀ ਬਹੁਤ ਪਈ ਰਾਤ ਦੀ, ਹਨੇਰੀ ਬਹੁਤ ਆਈ ਰਾਤ। ਮਿੱਟੀ ਨਾਲ ਭਰ ਗਏ।
ਬੜਾ ਹਨੇਰ ਚੱਲਿਆ ਰਾਤ ਤਾਂ। ਚੱਕ ਕੇ ਵਾੜ ਲਾ ਜੀ ਵਿੱਚ। ਜਾ ਬਸ, ਇੱਕ ਪਿਆ, ਚੱਕ ਲਾ, ਚੱਕ ਲਾ ਸਾਰਾ। ਕੋਈ ਨਹੀਂ, ਮੋਟਾ ਮੋਟਾ ਚੱਕ ਲਾ। ਜਾ ਬਾਹਰ ਰਹਿਣ ਦੇ। ਆ ਮਿੱਠੂ ਨਾਲ ਲਾ ਕੇ ਰੱਖ ਲਾ ਟੱਬ। ਚੱਕੋ ਵਿੱਚ ਵਾੜ ਦੇ ਟਰਾਵਲ ਤੇ ਜੀਤ। ਕਿੰਨਾ ਕੁ ਡੁੱਲ ਗਿਆ। ਗਰਮੀ ਬਹੁਤ ਹੋਈ, ਰਾਤੀ ਮੀਂਹ ਥੋੜਾ ਹੀ ਪਿਆ, ਮੀਂਹ ਜ਼ਿਆਦਾ ਨਹੀਂ ਪਿਆ, ਹਨੇਰੀ ਬਹੁਤ ਚੱਲੀ ਆ, ਮੀਂਹ ਪਿਆ ਥੋੜਾ ਹੀ ਯਾਰ।
ਉਹਦੇ ਨਾ ਇੱਧਰ ਵਾਲੇ ਪਾਸੇ ਹਿਰਨ ਪੱਟ ਕੇ ਥੱਲੇ ਲਾਉਣਾ, ਜਿਹਨੂੰ ਉੱਤੇ ਲਾਤਾ।
ਲਾਈਟ ਚਲੀ ਗਈ ਆ ਜੀ ਇਧਰ।
ਹਾਂ।
ਕੋਈ ਨਹੀਂ ਨਾ, ਉਹ ਸਵੇਰੇ ਲੱਗ ਜੂਗਾ।
ਇਹਦੇ ਨਾਲ ਭਰ ਦਾਂਗੇ।
ਯਾਰ ਲੇਟ ਹੀ ਆਈ ਆ ਲਾਈਟ, ਕਿਹੜਾ ਬਹੁਤ ਪਹਿਲੋਂ ਆਈ ਆ।
ਹਾਂ।
ਕੋਈ ਗੱਲ ਨਹੀਂ ਫਿਰ।
ਟਾਈਮ ਨਾਲ।
ਆਹ ਕੁਛ ਆਹ ਖੋਲ ਦਵਾਂਗੇ, ਉਹ ਵੀ ਇੱਧਰ ਨੂੰ ਲਿਆ ਜੂਗਾ ਵਿੱਚ ਵੱਟ ਵੱਟ ਕੇ।
ਆਹੋ, ਆਜੂਗਾ ਉਧਰੋਂ।
ਉਹ ਇਹਦੇ ਚ ਇਹਨੂੰ ਇੱਧਰ। ਆਹੋ, ਅੱਧਾ ਪਚੱਧਾ ਫਿਰ ਜੂ, ਬਾਕੀ ਸਵੇਰੇ ਭਰ ਦਾਂਗੇ, ਫੇਰ ਕੀ ਆ।
ਉਹ ਚੌਂਕੇ ਦੀ ਕੰਧ ਤੇ ਪਾਣੀ ਪਿਆ, ਚੱਕ ਕੇ ਲਿਆ।
ਹੈਂ?
ਚੌਂਕੇ ਦੀ ਕੰਧ ਤੇ।
ਚੌਂਕੇ ਕੰਧ ਤੇ ਬੋਤਲ ਪਈ ਆ ਨੀਲੀ ਪਾਣੀ ਵਾਲੀ, ਬਰਫ਼ ਬੁਰਫ਼ ਪਾ ਕੇ ਰੱਖੀ, ਭੱਜ ਕੇ ਚੱਕ ਲਿਆ। ਚਾਬੀ ਹੈਗੀ, ਟਰਾਲੀ ਪਾ ਲਈ ਆਪਾਂ। ਆਹੋ, ਲਿਆਂਦੀ ਆ।
ਇਹਦਾ ਘਾਹ ਹੀ ਬਹੁਤ ਜ਼ਿਆਦਾ ਇੱਧਰ।
ਪਨੀਰੀ ਵਧੀਆ ਹਰੀ ਹੋ ਗਈ ਆਪਣੀ, ਚਲੋ ਵਧੀਆ ਵਧੀਆ ਹਰੀ ਹੋਣੀ ਚਾਹੀਦੀ ਸਾਰਿਆਂ ਦੀ, ਪਨੀਰੀ ਨਹੀਂ ਖਰਾਬ ਹੋਣੀ ਚਾਹੀਦੀ ਕਿਸੇ ਦੀ ਵੀ। ਮਾਂ ਮਾਂ ਬੀਜ ਹੁੰਦੀਆਂ। ਲੋ ਬਾਈ, ਆਪਾਂ ਟਰਾਲੀ ਪਾਉਣ ਆਏ ਆ ਹਵੇਲੀ 'ਚ। ਇੱਥੇ ਟਰਾਲੀਆਂ ਆਪਣੀਆਂ ਖੜੀਆਂ ਦੋ ਸਵਾਹ ਨਾਲ ਲੱਦੀਆਂ। ਉਹ ਵੱਡੀ ਟਰਾਲੀ 'ਚ ਵੀ ਅੱਧੀ ਕੁ ਹੈਗੀ ਆ ਤੇ ਇਹਦੇ 'ਚ ਘੱਟ ਆ। ਮੈਂ ਕਿਹਾ ਪਹਿਲਾਂ ਇਹਨੂੰ ਮੁਕਾ ਲਈਏ, ਇਹਨੂੰ ਮੁਕਾ ਕੇ ਤੇ ਘਰੇ ਖੜੀ ਕਰਦੇ ਆ, ਉਹਨੂੰ ਫੇਰ ਕਰਦੇ ਆ ਬਾਅਦ ਚੋਂ ਖਾਲੀ। ਰੁਕ ਜਾ, ਰੁਕ ਜਾ ਰੇ। ਆ ਵਾਂਸ ਜੇ ਵੀ ਯਾਰ ਖਿੱਲਰ ਗਏ, ਇਹਨੂੰ ਇਕੱਠੇ ਕਰੀਏ ਕਿਸੇ ਟਾਈਮ। ਆਹ ਸਾਰੇ ਵਾਂਸ ਖਿਲਾਰਦੇ ਆ, ਇਹਨੂੰ ਇਕੱਠੇ ਕਰਕੇ ਲੱਕੜ ਕੱਟ ਕੇ, ਬੱਲੀ ਕੱਟ ਕੇ ਨਾ ਉਹਨਾਂ ਨੂੰ ਐਤਕੀ ਆਹ ਤੇ ਟਿਕਾਉਣੇ ਆ ਸਾਰਿਆਂ ਨੂੰ। ਬਹੁਤ ਖਲਾਰਾ ਪੈ ਗਿਆ। ਟਾਈਮ ਚੱਕਦੇ ਹੋ ਜੂਗਾ, ਆਹ ਵਾਲੀ ਨਾ ਹੋਈ ਜਾਣੀ ਇੱਕ ਕਿਆਰੀ। ਹੋ ਜੂਗਾ ਬਸ ਵੀ ਇਹਨੂੰ ਖਾਲੀ ਕਰਕੇ ਉੱਧਰ ਕਰ ਦਿੰਦੇ ਆ ਉਹਨੂੰ। ਪਰਸੋਂ ਚੌਥ ਹੋ ਜੂ ਖਾਲੀ।
ਚਲੋ।
ਆ ਦੇ। ਇਹਨੂੰ ਬਾਰੀ ਥਾਣੀ ਲਾਈਏ।
ਹਾਂ।
ਅੱਗੇ ਅੱਗੇ ਹੈ ਨਾ।
ਹਾਂ।
ਬਾਰੀ ਥਾਣੀ ਲਾਉਣੇ ਢੇਰੀ ਇਹਦੀ। ਹਾਂ, ਖੜਾ ਜੀ ਆਪਣਾ ਕਟਰ ਦੂਸਰਾ, ਮੱਕੀ ਵਾਲਾ ਖੜਾ ਉੱਧਰ। ਬੂਹਾ ਲਾ ਦੇ ਫੇਰ, ਆਪਾਂ ਕਿਹੜਾ ਟਰਾਲੀ ਤੇ ਖੜੀ ਕਰਨੀ, ਉੱਧਰ ਹੀ ਕਰ ਦੇਣੀ ਆ। ਹਾਂ, ਲਾ ਦੇ ਬੂਹਾ, ਆਪਾਂ ਕਿਹੜਾ ਇੱਥੇ ਲਿਆਉਣੀ ਟਰਾਲੀ। ਟਰਾਲੀ ਆਪਾਂ ਖਾਲੀ ਕਰਕੇ ਘਰੇ ਲੈ ਜਾਣੀ ਆ। ਆ ਜਾ, ਬਾਅਦ ਚ ਲਾ ਦਿੰਦੇ, ਆ ਜਾ। ਬਾਈ ਜੀ, ਸਵਾਹ ਗਈ ਘੱਟ ਆਪਣੀ। ਉਹ ਟਰਾਲੀ ਹੁਣ ਲਾਹ ਆਂਦੀ ਆ ਘਰੇ, ਹੁਣ ਆਹ ਲੈ ਕੇ ਚੱਲੇ ਆ ਦੂਸਰੀ। ਥੋੜ੍ਹੀ ਘਟ ਗਈ ਆ, ਮੈਂ ਕਿਹਾ ਹੁਣ ਟਰਾਲੀ ਲੈ ਚੱਲਦੇ ਆ। ਇੱਕ ਵਾਰੀ ਉਹ ਕੀ ਬਚ ਜਾਣੀ ਆ ਤੇ ਇੱਕ ਵਾਰੀ ਬਸ ਆਪਾਂ ਬੀਜਣੀ ਆ ਹੋਰ, ਤੇ ਸਰ ਜਾਣਾ। ਮੈਂ ਤਾਂ ਕਿਹਾ ਹੋ ਜਾਊਗਾ ਉਹਦੇ ਨਾਲ, ਪਰ ਥੋੜ੍ਹੀ ਘਟ ਗਈ। ਚੱਕ ਸਟੈਂਡ। ਬਸ, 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 ਚੱਕ ਦੇ। ਟਰਾਲੀ ਦੇ ਖਿੱਚ ਦੇ ਥੋੜ੍ਹੀ ਜਿਹੀ। ਥੱਲੇ ਕਰਾਂ।
ਬਸ।
ਚੱਲਾਂ। ਆ ਰਹੀ ਥੋੜ੍ਹੀ ਹੋਰ।
ਹੋਰ, ਹੋਰ। ਉੱਧਰ ਨੂੰ ਖਿੱਚਣਾ ਪੈਣਾ।
ਡਰਾਈਵਰ ਤੱਕ ਉਹਨੂੰ। ਆਈ ਕਿ ਨਹੀਂ ਆਪਣੇ ਆਪ? ਏਦਾਂ ਪਾਈ ਦੀ ਟਰਾਲੀ। ਸਕੀਮ ਚਾਹੀਦੀ, ਸਕੀਮ। ਬੂਹਾ ਖੁੱਲ੍ਹਾ ਰਹਿਣ ਦੇ, ਇੱਥੇ ਖੜ੍ਹੀ ਕਰਾਂਗੇ, ਲੈ ਦੇ ਦੇ। ਹਲੇ ਬਚ ਜਾਣੀ ਆ ਸਵਾਹ ਇੱਕ ਵਾਰੀ ਜੋਗੀ। ਆਹੋ, ਹਲੇ ਇੱਕ ਕਿਆਰੀ ਹੋਰ ਬੀਜਣੀ ਆ, ਫੇਰ ਮੁੱਕਣੀ ਆ ਚੋਂ। ਪਰੇ ਹਟ ਜਾ ਪਰੇ। ਬੰਦਾ ਬਣ ਜਾ ਬੰਦਾ। ਲਓ ਜੀ ਬਾਈ ਜੀ, ਇੰਨੀ ਕੁ ਖਿੱਲਰ ਗਈ ਆ ਤਾਂ ਥੋੜ੍ਹੀ ਰਹਿ ਗਈ ਆਪਣੇ, ਇੰਨੀ ਕੁ ਬਸ। ਇੰਨਾ ਕੁ ਥਾਂ ਰਹਿ ਗਿਆ। ਦੋ ਕੁ ਪੰਡਾਂ ਪੈਣੀਆਂ ਬਸ। ਦੋਵਾਂ ਪੰਡਾਂ ਨਾਲ ਹੈ ਨਾ, ਉਹ ਉੱਥੋਂ ਕੁ ਪਾਣੀ ਵੱਢ ਦੇਣਾ ਸੀ, ਨਿਕਲਦਾ ਹੌਲੀ ਹੌਲੀ ਸਗੋਂ। ਚੱਲ ਇੱਧਰ ਨੂੰ ਖਿਲਾਰ ਲਾ ਪਹਿਲੋਂ, ਫੇਰ ਹੀ ਵੱਢਦੇ ਆ। ਇਹ ਸਗੋਂ ਉੱਡਦੀ ਆ, ਦੇਖ ਲੈ, ਸੁੱਕੀ ਆ ਸਵਾਹ। ਉਹ ਜ਼ਿਆਦੀ ਗਿੱਲੀ ਆ ਵਾਲੀ ਆ, ਗਿੱਲੀ ਸੀ ਪੂਰੀ, ਦੇਖ ਲਾ ਕਿੰਨੀ, ਇਹ ਨਹੀਂ ਉੱਡੀ। ਹੈਂ?
ਤਾਈਓ ਨਹੀਂ ਹੋਇਆ ਪੂਰਾ।
ਆਹ ਗਿੱਲੀ ਸਵਾਹ ਜ਼ਿਆਦੀ ਪੈਂਦੀ ਨਾ ਮੋਟੀ, ਸੁੱਕੀ ਸਵਾਹ ਘੱਟ ਪੈਂਦੀ ਆ। ਤਾਂ ਨੂੰ ਚੱਕ ਲਾ ਮਾੜੀ ਤਰਪਾਲ। ਬਸ ਆਹੋ ਨਿਬੜ ਚਲਾ ਕੰਮ। ਰਹਿ ਗਿਆ ਕੰਮ ਥੋੜ੍ਹਾ ਹੀ।
ਬਸ ਇੱਕ ਤਾਂ ਗਰਮੀ ਨੇ ਬੱਸ ਕੀਤੀ, ਪਤਾ ਨਹੀਂ ਕਿੰਨਾ ਕੁ ਟੈਂਪਰੇਚਰ ਰੱਬ ਨੇ ਕੀਤਾ। ਕੱਲ੍ਹ ਇੰਨੀ ਹਨੇਰੀ ਆਈ ਆ, ਦੋ ਕਣੀਆਂ ਪਈਆਂ ਮੀਂਹ ਦੀਆਂ ਬਸ। ਜਿੰਨੀ ਹਨੇਰੀ ਆਈ ਆ, ਪੈ ਜਾਂਦਾ ਅੱਧਾ ਘੰਟਾ ਮੀਂਹ ਤੇ ਸਾਰਾ ਵਧੀਆ ਹੋ ਜਾਣਾ ਇਹ ਕੰਮ। ਮੀਂਹ ਪਿਆ ਨਹੀਂ ਤੇ ਹਨੇਰ ਇੰਨਾ, ਤੂਫਾਨ ਜ਼ਿਆਦਾ, ਪਤਾ ਨਹੀਂ ਕਿੰਨੇ ਕੁ ਦਰਖਤ ਟੁੱਟੇ ਆ, ਪਤਾ ਨਹੀਂ ਕਿੰਨੇ ਖੰਭੇ ਟੁੱਟੇ ਆ। ਖੰਭੇ ਬਹੁਤ ਟੁੱਟ ਗਏ, ਦਰਖਤ ਵੀ ਬਹੁਤ ਟੁੱਟੇ ਆ, ਬਹੁਤ ਨੁਕਸਾਨ ਹੋਇਆ ਹਨੇਰੀ ਨਾਲ। ਲਾਹ ਦੋ, ਲਾਹ ਦੋ, ਲਾਹ ਦੋ ਫੜ। ਉਹ ਬਹੁਤ ਨੁਕਸਾਨ ਹੋਇਆ, ਹਨੇਰੀ ਤੇ ਚਾਹੀਦੀ ਨਹੀਂ, ਹਨੇਰੀ ਨੂੰ ਮੀਂਹ ਆ ਜਾਵੇ ਉਹ ਚੰਗਾ। ਨਾ ਹਨੇਰੀ ਆ ਕੇ ਮੁੜ ਕੇ ਨਾ ਲਾਈਟ ਆਉਂਦੀ ਆ ਰਾਤ ਨੂੰ ਨਾ ਦਿਨ ਨੂੰ। ਆ 4 ਦਿਨ ਬਾਅਦ ਅੱਗੇ ਮੋਟਰਾਂ ਦੀ ਲਾਈਟ ਆਈ ਆ, 4 ਦਿਨ ਬਾਅਦ। ਦਰਖਤਾਂ ਦਾ ਬੜਾ ਪੰਗਾ। ਤਾਰਾਂ ਲਾਗੇ ਨਹੀਂ ਦਰਖਤ ਚਾਹੀਦਾ, ਤਾਰਾਂ ਤੋਂ ਦੂਰ ਹੀ ਚਾਹੀਦਾ ਲਾਉਣੇ। ਹੌਲੀ, ਹੌਲੀ, ਹੌਲੀ। ਕੋਈ ਨਹੀਂ, ਇੱਧਰ ਆਜੂ ਤਾਂ ਚੱਕ ਕੇ ਉੱਧਰ ਮਾਰਾਂਗੇ, ਫਿਰ ਕੀ ਆ। ਕੋਈ ਨਹੀਂ, ਸੁੱਟਦੇ ਹੁਣ, ਸੁੱਟ ਦੇਵਾਂਗੇ ਹੁਣ ਚੱਕ ਕੇ। ਲਓ, ਪਾਣੀ ਆਪਾਂ ਬਾਈ ਜੀ ਇੱਧਰ ਨੂੰ ਵੱਢਦਾ ਇਹਦਾ, ਪਾਣੀ ਜ਼ਿਆਦਾ ਹੋ ਗਿਆ ਜਾਂ ਪਾਣੀ ਕੱਢ ਦੇਣਾ ਰਾਤ ਨੂੰ। ਬਸ ਗਿੱਲਾ ਹੀ ਕਰਨਾ ਕਿਆਰਾ ਆਪਾਂ, ਪਾਣੀ ਖੜ੍ਹਾ ਨਹੀਂ ਰੱਖਣਾ ਇਹ 'ਚ। ਗਰਮੀ ਬਹੁਤ ਆ, ਜਿੱਦਣ ਪਾਣੀ ਗਰਮ ਹੋ ਗਿਆ ਤਾਂ ਪਨੀਰੀ ਖਰਾਬ ਹੋ ਜਾਣੀ ਉਦਣ ਹੀ। ਬਸ ਮਿੱਟੀ ਗਿੱਲੀ ਰੱਖਣੀ ਆ, ਪਤਲਾ ਪਤਲਾ ਪਾਣੀ ਲਾ ਕੇ ਬਸ। ਫੇਰ ਤੇ ਫੇਰ ਇੱਧਰ ਇੱਕ ਤਾਂ ਇੱਥੋਂ ਵੱਢਦਾ, ਇੱਕ ਤਾਂ ਉੱਧਰੋਂ ਵੱਢ ਦੇਣਾ ਵਾ, ਜਿੰਨਾ ਨਿਕਲੂ ਬਾਕੀ ਨੂੰ ਪਾਣੀ ਲਾ ਦੇਣਾ। ਸਾਰਾ ਨਿਕਲਿਆ ਜੀ। ਉਹ 'ਚ ਦੇਖੀਂ ਫਿਰ ਗਿਆ ਪਾਣੀ ਸਾਰੇ ਪਰਲੇ 'ਚ, ਪਿੱਛੇ ਦੇਖ ਕੇ ਵਿਚਕਾਲੇ ਕਿ ਰਹਿ ਗਿਆ ਵਾ। ਬਾਰੀ ਬੰਦ ਕਰਦਾ ਮਿੱਠੂ? ਹਾਂ। ਚਲੋ ਠੀਕ ਆ, ਚੱਕੋ ਸਮਾਨ ਸਾਰਾ ਲੈ ਚਲੋ। ਫਿਰ ਗਿਆ ਬਸ, ਠੀਕ ਆ, ਫੇਰ ਕੱਢਣ ਨਾ ਨਹੀਂ, ਰਹਿਣ ਦੇ ਉਹਦਾ। ਕੱਢਣ ਜੋਗਾ ਹੈ ਵੀ ਨਹੀਂ ਨਾ। ਰਹਿਣ ਦੇ, ਕੱਢਣ ਦੀ ਲੋੜ ਹੀ ਨਹੀਂ ਉਹਨੂੰ। ਆਹੀ ਬਹੁਤ ਆ ਬਸ, ਤੁਸੀਂ ਆ ਲਾਓ ਇੱਧਰ, ਚੱਕੋ ਸਮਾਨ ਸਮੂਨ। ਮਿੱਠੂ ਉੱਥੇ ਉੱਗ ਪੈਣਾ, ਕੋਈ ਨਹੀਂ, ਉਹ ਕਹੀ ਫੇਰ ਆ, ਉਹ ਬੀ ਉੱਥੇ ਕੋਈ ਨਹੀਂ, ਰਹਿਣ ਦੇ ਬਸ, ਚੱਕ ਲਾ, ਲੈ ਚੱਲ ਸਮਾਨ। ਟੱਬ ਟੁੱਬ ਲੈ ਚਲੋ ਚੱਕ ਕੇ ਸਾਰਾ ਕੁਝ ਸਮਾਨ ਘਰੇ। ਜੀ ਤੂੰ ਐ ਟਰਾਲੀ ਲਈ ਆਪਾਂ। ਵੇਖ ਕੇ ਆਇਆ ਨੂੰ ਟਰਾਲੀ ਲਵਾ। ਜਿੰਨਾ ਨਿਕਲੂ ਨਿਕਲੂ, ਠੀਕ ਆ। ਬਾਕੀ ਸਹੀ ਆ। ਮੋਟਰ ਚਲਾ ਕੇ ਬਾਕੀ ਲਾ ਦਿੰਦੇ ਆ ਹੋਰ। ਪਾਣੀ ਬਹੁਤ ਤੇਜ਼ ਆਉਂਦਾ, ਕਾਫੀ ਨਿਕਲ ਜਾਣਾ ਪਾਣੀ, ਮੇਰੇ ਹਿਸਾਬ ਨਾਲ ਸਾਰਾ ਹੀ ਨਿਕਲ ਜਾਣਾ। ਪਾਣੀ ਵਾਹਵਾ ਆਉਂਦਾ ਭੱਜਾ। ਚਲੋ ਚੱਲੀਏ, ਬਾਬਾ ਲੱਗ ਪਿਆ ਪਾਠ ਕਰਨ ਤਾਂ ਚੱਲੀਏ ਹੁਣ ਘਰ ਨੂੰ, ਨਹਾਈਏ ਨੂਈਏ ਚੱਲ ਕੇ। ਦੇਖਦੇ ਆ ਲਾਈਟ ਦਾ ਕੀ ਹਿਸਾਬ ਆ, ਕਦੋਂ ਆਉਂਦੀ ਲਾਈਟ ਤੇ ਕਦੋਂ ਪਾਣੀ ਲਾਉਣਾ ਆਪਾਂ।
ਹੱਲੇ ਰਹਿਣ ਦੇ, ਕੀ ਪਤਾ ਲਾਈਟ ਆ ਜਾਵੇ। ਮੈਂ ਕਹਿਣਾ ਰਹਿਣ ਦੇ ਹੱਲੇ, ਕੀ ਪਤਾ ਲਾਈਟ ਆ ਗਈ ਫੇਰ ਖੋਲੂੰਗਾ। ਹੱਲੇ ਰਹਿਣ ਦੇ, ਜੇ ਲਾਈਟ ਆ ਗਈ ਤਾਂ ਕਿਆਰਾ ਭਰ ਦਾਂਗੇ। ਆਹੋ, ਠਹਿਰ ਕੇ ਵੀ 8 ਕੁ ਵਜੇ ਕਰ ਦਿੰਦੇ ਆ ਬੰਦ। ਮੇਰੇ ਹਿਸਾਬ ਨਾਲ ਲਾਈਟ ਆਊਗੀ, 10 ਮਿੰਟ ਵੀ ਆ ਗਈ ਤਾਂ ਕਿਆਰਾ ਭਰ ਜਾਣਾ ਇਹ। ਆਇਆ ਤੂੰ, ਲਾਈਏ ਟਰਾਲੀ, ਟਰਾਲੀ ਲਾਈਏ ਆਪਾਂ, ਆ ਜਾ। ਲੋ ਬਾਈ ਜੀ, ਕੰਮ ਗਿਆ ਨਿਬੜ ਆਪਣਾ ਪਨੀਰੀ ਦਾ ਅੱਜ ਦਾ। ਆ ਜਾ ਭੱਜਿਆ। ਇਧਰੋਂ ਤਾਂ ਨਹੀਂ ਵੱਢਣਾ ਪਾਣੀ? ਇਧਰੋਂ, ਇਧਰੋਂ ਸਹੀ ਆ, ਰਹਿਣ ਦੇ ਫਿਰ। ਚੰਗਾ ਬਾਈ ਜੀ, ਤੁਹਾਨੂੰ ਮਿਲਦੇ ਆ ਫੇਰ ਹੁਣ।